ਹਾਂਜੀ, ਕੀ ਹਾਲ ਨੇ ਦੋਸਤੋ? ਸੋ ਟਾਈਟਲ ਤਾਂ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਜੇ ਤੁਸੀਂ ਘਰੋਂ ਭੱਜਣ ਦਾ ਇਰਾਦਾ ਬਣਾਈ ਜਾਂਦੇ ਹੋ, ਮੁੰਡੇ ਕੁੜੀ ਦੀ ਗੱਲ ਕਰਦਾ, ਤਾਂ ਪਹਿਲਾਂ ਇਹ ਵੀਡੀਓ ਦੇਖ ਲਿਓ, ਬਾਅਦ ਵਿੱਚ ਚਾਹੇ ਭੱਜ ਜਿਓ, ਪਹਿਲਾਂ ਵੀਡੀਓ ਦੇਖ ਲਿਓ ਤੁਸੀਂ ਇਹ ਸਾਰੀ। ਸੋ ਇਹ ਟਾਈਟਲ ਕਿੱਥੋਂ ਦਿਮਾਗ 'ਚ ਆਇਆ? ਇੱਕ ਮੇਰਾ ਦੋਸਤ ਆ, ਬੜਾ ਹੀ ਖਾਸ ਦੋਸਤ ਆ, ਅਸੀਂ ਇਕੱਠੇ ਹੀ ਬਠਿੰਡੇ ਰਹਿੰਦੇ ਹੁੰਦੇ ਸੀ ਹੋਸਟਲ ਵਿੱਚ। ਸੋ ਬੜਾ ਹੀ ਵਧੀਆ, ਮਤਲਬ ਬੜਾ ਹੀ ਲਿਹਾਜ਼ ਆ ਉਹਦੇ ਨਾਲ, ਮੋਹ ਪਿਆਰ ਬਹੁਤ ਜ਼ਿਆਦਾ ਸੀਗਾ। ਅਤੇ ਉਹ ਜਦੋਂ ਅਸੀਂ ਉਦੋਂ ਰਹਿੰਦੇ ਹੁੰਦੇ ਸੀ ਇਕੱਠੇ, ਉਦੋਂ ਰਾਤ ਨੂੰ ਉਹਨੇ ਘੰਟਾ ਡੇਢ ਡੇਢ ਘੰਟਾ ਫੈਮਿਲੀ ਨਾਲ ਗੱਲਾਂ ਬਾਤਾਂ ਕਰਨੀਆਂ ਅਤੇ ਬੜਾ ਹੀ ਵਧੀਆ ਲੱਗਦਾ ਹੁੰਦਾ ਸੀ। ਡੇਲੀ ਉਹਨੇ ਰਾਤ ਨੂੰ ਘੰਟਾ ਡੇਢ ਘੰਟਾ ਆਪਦੀ ਮੰਮੀ ਨਾਲ ਗੱਲ ਕਰਨੀ ਅਤੇ ਹਰ ਇੱਕ ਗੱਲ ਆਪਦੀ ਮੰਮੀ ਨੂੰ ਦੱਸਣੀ ਵੀ ਅੱਜ ਕਲਾਸ 'ਚ ਆਹ ਹੋਇਆ, ਟੀਚਰ ਨੇ ਆਹ ਕਿਹਾ, ਮੈਂ ਆਪਦੇ ਮੁੰਡੇ ਨਾਲ, ਮੈਂ ਆਪਦੇ ਦੋਸਤ ਨਾਲ ਉੱਥੇ ਘੁੰਮਣ ਗਿਆ ਸੀਗਾ, ਇੰਨੇ ਪੈਸੇ ਲੱਗ ਗਏ ਮੇਰੇ, ਸਾਰਾ ਕੁਛ ਉਹਨੇ ਏ ਟੂ ਜ਼ੈਡ ਦੱਸਣਾ। ਸਾਨੂੰ ਵੀ ਬੜਾ ਲੱਗਣਾ, ਮੈਂ ਯਾਰ ਬੜਾ ਯਾਰ ਫੈਮਿਲੀ ਨੂੰ ਆਪਦੀ ਨੂੰ ਪਿਆਰ ਕਰਦਾ। ਬਟ ਹੁਣ ਉਹਦੀ ਲਾਈਫ 'ਚ ਇਹ ਸਿਚੁਏਸ਼ਨ ਬਣੀ ਹੋਈ ਆ, ਜੋ ਮੈਂ ਟਾਈਟਲ ਲਿਖਿਆ ਵੀ ਕਿਸੇ ਕੁੜੀ ਨੂੰ ਪਿਆਰ ਕਰਦਾ ਉਹ, ਅਤੇ ਇੱਕ ਪਾਸੇ ਉਹਦੀ ਸੀ ਏ ਦੀ ਤਿਆਰੀ ਵੀ ਚੱਲ ਰਹੀ ਆ ਅਤੇ ਉਹਨੇ ਉਹ ਡਿਸੀਜ਼ਨ ਲੈ ਰਿਹਾ ਵੀ ਮੈਂ ਮਤਲਬ ਵੀ ਉਸ ਕੁੜੀ ਨਾਲ ਵਿਆਹ ਕਰਾਉਣਾ ਅਤੇ ਮੈਂ ਭੱਜ ਜਾਣਾ ਉਸ ਕੁੜੀ ਨੂੰ ਲੈ ਕੇ, ਕੋਰਟ ਮੈਰਿਜ ਕਰਵਾ ਲਾਂ, ਕਿਉਂਕਿ ਉਹਨੇ ਘਰੇ ਗੱਲ ਵੀ ਨਹੀਂ ਕੀਤੀ ਵੀ ਘਰੇ ਤਾਂ ਇੱਕ ਵਾਰੀ ਗੱਲ ਕਰੇ। ਘਰਦਿਆਂ ਦਾ ਜਿਹੜਾ ਸਮਾਜ ਹੁੰਦਾ ਇਹ ਆਪਾਂ ਨੂੰ ਗਲਤ ਚੀਜ਼ਾਂ ਤੋਂ ਵੀ ਰੋਕਦਾ। ਸਮਾਜ ਦੀ ਇਹ ਵੀ ਵੈਲਿਊ ਹੁੰਦੀ ਹੈ ਵੀ ਸਮਾਜ ਦਾ ਇੱਕ ਡਰ ਵੀ ਹੋਣਾ ਚਾਹੀਦਾ ਵੀ ਆਪਾਂ ਗਲਤ ਚੀਜ਼ਾਂ ਤੋਂ ਜੇ ਕਰਨ ਲੱਗੇ ਡਰ ਗਏ, ਹੈ ਨਾ। ਸੋ ਫੈਮਿਲੀ ਤੋਂ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਫੈਮਿਲੀ ਨਾਲ ਗੱਲ ਕਰ ਇੱਕ ਵਾਰੀ। ਉਹ ਫੈਮਿਲੀ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ, ਹਾਲਾਂਕਿ ਉਹਦੀ ਫੈਮਿਲੀ ਬੜੀ ਹੀ ਫਰੈਂਡਲੀ ਆ ਉਹਦੇ ਨਾਲ, ਮੰਮੀ ਡੈਡੀ, ਪਤਾ ਨਹੀਂ ਕਿਉਂ ਨਹੀਂ ਕਰਨਾ ਚਾਹੁੰਦਾ। ਸੋ ਮੈਂ ਤਾਂ ਉਹਨੂੰ ਜਿੰਨਾ ਸਮਝਾ ਸਕਦਾ ਸੀ ਮੈਂ ਉਹਨੂੰ ਸਮਝਾਇਆ, ਬਟ ਮੈਨੂੰ ਲੱਗਦਾ ਵੀ ਉਹਦਾ ਜੋ ਡਿਸੀਜ਼ਨ ਹੈਗਾ ਉਹਨੇ ਆਪਦੀ ਮਰਜ਼ੀ ਨਾਲ ਹੀ ਲੈਣਾ। ਸੋ ਕਿਉਂਕਿ ਇਹ ਟਾਈਮ 'ਤੇ ਨਾ ਅੱਖਾਂ ਮੂਹਰੇ ਐਂ ਪੱਟੀ ਵਲੀ ਜਾਂਦੀ ਹੈ ਬੰਦੇ 'ਤੇ, ਜਦੋਂ ਇੱਦਾਂ ਦੀਆਂ ਸਿਚੁਏਸ਼ਨਾਂ ਵਿੱਚ ਬੰਦਾ ਫਸਦਾ। ਸੋ ਉਹਨੂੰ ਕਿਸੇ ਦੀ ਕੋਈ ਗੱਲ ਨਹੀਂ, ਕਿੱਥੇ ਉਹ ਮੰਮੀ ਨਾਲ ਡੇਢ ਡੇਢ ਘੰਟਾ ਗੱਲ ਕਰਦਾ ਸੀ ਅਤੇ ਹਾਲਾਂਕਿ ਹੁਣ ਨਾ ਉਹਨੂੰ ਮੰਮੀ ਯਾਦ ਆ, ਨਾ ਹੀ ਡੈਡੀ ਯਾਦ ਆ, ਨਾ ਹੀ ਉਹਨੂੰ ਉਹਦੀ ਸਿਸਟਰ ਯਾਦ ਆ, ਕੁਛ ਨਹੀਂ ਉਹਨੂੰ ਯਾਦ। ਉਹਨੂੰ ਸਿਰਫ ਇੱਕ ਇਨਸਾਨ ਹੀ ਦਿਸ ਰਿਹਾ, ਇੱਕ ਇਨਸਾਨ ਪ੍ਰਤੀ ਹੀ ਉਹਦੀ ਇੱਕ ਇਨਸਾਨ ਪ੍ਰਤੀ ਹੀ ਉਹਦਾ ਪਿਆਰ ਪ੍ਰਗਟ ਹੋ ਰਿਹਾ, ਬਾਕੀ ਤਾਂ ਉਹਨੂੰ ਯਾਦ ਹੀ ਨਹੀਂ ਕੁਛ ਵੀ ਹੋਰ ਵੀ ਦੁਨੀਆ ਵਸਦੀ ਆ। ਸੋ ਇਸ ਦੇ ਰਿਲੇਟਡ ਮੈਂ ਕਿਹਾ ਚੱਲ ਅੱਜ ਗੱਲ ਕਰੀਏ। ਦੇਖੋ, ਜਿਹੜੀਆਂ ਇਹ ਗੱਲਾਂ ਹੁੰਦੀਆਂ ਨਾ, ਇਹ ਬੰਦੇ ਦੇ ਉਦੋਂ ਹੀ ਦਿਮਾਗ 'ਚ ਆਉਂਦੀਆਂ ਜਦੋਂ ਉਹ ਕਿਤੇ ਨਾ ਕਿਤੇ ਆਪਦਾ ਵਕਤ ਦੇ ਰਿਹਾ ਹੁੰਦਾ ਕਿਸੇ ਕੰਮ ਨੂੰ, ਮਤਲਬ ਸਟਰਗਲ ਕਰ ਰਿਹਾ ਹੁੰਦਾ। ਉਦੋਂ ਇੱਦਾਂ ਦੀਆਂ ਦਿਮਾਗ ਦਿਮਾਗ 'ਚ ਇਹ ਗੱਲਾਂ ਆਉਂਦੀਆਂ, ਉਦੋਂ ਉਸਨੂੰ ਮਾਇਆ ਉਲਝਾਉਂਦੀ ਆ, ਇੱਦਾਂ ਦੀ ਸਿਚੁਏਸ਼ਨ ਵਿੱਚ ਫਸਦਾ। ਦੇਖੋ, ਫਿਤਰ ਹੁੰਦਾ ਹਰ ਉਮਰ ਵਿੱਚ ਜੁਦਾ, ਖਿਲੌਣੇ, ਮਾਸ਼ੂਕਾ, ਰੁਤਬਾ ਅਤੇ ਖੁਦਾ।
ਕਈ ਬੰਦੇ ਮਸ਼ੂਕਾ ਵਾਲੀ ਮਤਲਬ ਪਿਆਰ ਮੁਹੱਬਤ ਵਿੱਚ ਹੀ ਫਸ ਜਾਂਦੇ ਆ, ਇੱਦੋਂ ਅੱਗੇ ਵਧ ਹੀ ਨਹੀਂ ਪਾਉਂਦੇ, ਇੱਦੋਂ ਅੱਗੇ ਰੁਤਬਾ, ਕਿਉਂਕਿ ਕੁਛ ਟਾਈਮ ਬਾਅਦ ਸੱਤ ਅੱਠ ਸਾਲ ਬਾਅਦ, ਦਸ ਸਾਲਾਂ ਬਾਅਦ ਤੁਹਾਨੂੰ ਲੋਕ ਤੁਹਾਡਾ ਰੁਤਬਾ ਪੁੱਛਦੇ ਆ ਵੀ ਤੁਸੀਂ ਕੀ ਮੁਕਾਮ ਹਾਸਲ ਕੀਤਾ, ਕੀ ਤੁਸੀਂ ਜ਼ਿੰਦਗੀ 'ਚ ਬਣਾਇਆ, ਅਤੇ ਉਦੋਂ ਤੁਹਾਨੂੰ ਬਾਅਦ ਵਿੱਚ ਪਛਤਾਵਾ ਹੁੰਦਾ, ਕਿਉਂਕਿ ਇੰਨੀ ਦੂਰ ਦੀ ਕੌਣ ਸੋਚਦਾ, ਬਹੁਤ ਘੱਟ ਸੋਚਦੇ ਆ ਲੋਕ। ਉਦੋਂ ਬਾਅਦ ਆਪਾਂ ਖੁਦਾ ਵਾਲੀ ਲਾਈਨ 'ਤੇ ਜਾਂਦੇ ਹਾਂ, ਪਰਮਾਤਮਾ ਨੂੰ ਪਾਉਂਦੇ ਹਾਂ, ਸਪਿਰਚੁਅਲ ਜਰਨੀ ਵੱਲ ਵੱਧਦੇ ਹਾਂ, ਹੈ ਨਾ। ਸੋ ਜੇ ਤੁਸੀਂ ਤੁਹਾਡੇ ਦਿਮਾਗ 'ਚ ਹੈਗਾ ਇੱਦਾਂ ਦੀਆਂ ਚੀਜ਼ਾਂ ਕਰਨ ਬਾਰੇ ਤੁਸੀਂ ਸੋਚ ਰਹੇ ਹੋ, ਤਾਂ ਤੁਸੀਂ ਇਹ ਮੇਰੀ ਵੀਡੀਓ ਨੂੰ ਪੂਰਾ ਦੇਖਿਓ, ਬਾਅਦ ਵਿੱਚ ਚਾਹੇ ਤੁਸੀਂ ਆਪਦਾ ਡਿਸੀਜ਼ਨ ਜੋ ਲੈਣਾ ਹੋਇਆ ਤੁਹਾਡੀ ਜ਼ਿੰਦਗੀ ਆ ਤੁਸੀਂ ਲੈ ਲਿਓ। ਦੇਖੋ, ਪਹਿਲਾਂ ਆਪਾਂ ਮੁੰਡੇ ਦੀ ਗੱਲ ਕਰਦੇ ਹਾਂ। ਜੇ ਕਿਸੇ ਦੇ ਦਿਮਾਗ 'ਚ ਇੱਦਾਂ ਆ ਰਿਹਾ ਵੀ ਮੈਂ ਵੀ ਜੇ ਮੇਰੇ ਘਰ ਦੇ ਨਹੀਂ ਮੰਨ ਰਹੇ, ਦੇਖੋ ਜੇ ਘਰ ਦੇ ਮੰਨ ਰਹੇ ਆ ਤੁਹਾਡੀ lovemarriage ਨੂੰ ਲੈ ਕੇ ਤਾਂ ਉਹ ਗੱਲ ਵੱਖਰੀ ਆ। ਜੇ ਤੁਹਾਡੇ ਘਰ ਦੇ ਨਹੀਂ ਮੰਨ ਰਹੇ ਤਾਂ ਤੁਸੀਂ ਜੇ ਕੋਈ ਮੁੰਡਾ ਘਰਦਿਆਂ ਤੋਂ ਪਾਸੇ ਹੋ ਕੇ ਇੱਦਾਂ ਦੀ ਚੀਜ਼ ਕਰਦਾ ਤਾਂ ਤੁਸੀਂ ਇਹ ਦੇਖੋ ਵੀ ਪਹਿਲਾਂ ਉਹ ਹੋ ਸਕਦਾ ਘਰੋਂ ਭੱਜਣਗੇ, ਠੀਕ ਆ, ਅਤੇ ਆਪਦੇ ਮਾਂ ਪਿਓ ਦਾ ਦਿਲ ਦੁਖੀ ਕਰੂਗਾ ਅਤੇ ਛੇ ਮਹੀਨੇ ਪਾਸੇ ਰਹਿਣਗੇ, ਉਹ ਵਿਵਸਥਾ ਕਰਨਗੇ ਹੈ ਨਾ ਕਿਸੇ ਵੀ ਚੀਜ਼ ਦੀ, ਅਤੇ ਉਦੋਂ ਬਾਅਦ ਵੀ ਨੱਬੇ ਪਰਸੈਂਟ ਤਾਂ ਇੱਦਾਂ ਹੀ ਹੁੰਦਾ ਵੀ ਜਦੋਂ ਇੱਦਾਂ ਦੀ ਸਿਚੁਏਸ਼ਨ ਹੁੰਦੀ ਆ ਬਾਅਦ ਵਿੱਚ ਮੁੰਡੇ ਦੇ ਘਰ ਦੇ ਉਹਨੂੰ ਬਿਲਕੁਲ ਨਹੀਂ ਐਕਸੈਪਟ ਕਰਦੇ, ਕਿਉਂਕਿ ਹਰ ਇੱਕ ਦੀ ਇੱਜ਼ਤ ਹੁੰਦੀ ਆ ਸਮਾਜ ਵਿੱਚ। ਅਤੇ ਜੇ ਕਿਸੇ ਨੇ ਐਕਸੈਪਟ ਕਰ ਵੀ ਲਿਆ ਤਾਂ ਫਿਰ ਉਹ ਉੱਦਾਂ ਦੀ ਗੱਲ ਨਹੀਂ ਰਹਿੰਦੀ, ਕਿਉਂਕਿ ਤੁਸੀਂ ਇਹ ਦੇਖੋ ਵੀ ਜਦੋਂ ਇੱਦਾਂ ਦੀ ਚੀਜ਼ ਹੋ ਜਾਂਦੀ ਆ ਅਤੇ ਉਹ ਜੇ ਮੁੰਡੇ ਦੀ ਕੋਈ ਬ੍ਰਦਰ ਹੈਗਾ ਛੋਟਾ ਜਾਂ ਉਹਦੀ ਕੋਈ ਸਿਸਟਰ ਹੈਗੀ ਹੈ ਛੋਟੀ, ਉਹਨਾਂ ਦੀ ਜਦੋਂ ਮੈਰਿਜ ਹੋਊਗੀ ਤਾਂ ਅਗਲਾ ਜਦੋਂ ਪੁੱਛ ਪੜਤਾਲ ਕਰਦਾ ਤਾਂ ਉਹਨਾਂ ਦੇ ਰਿਸ਼ਤੇ ਹੋਣ ਵਿੱਚ ਵੀ ਬੜੀ ਦਿੱਕਤ ਆਉਂਦੀ ਆ, ਬੜੀ ਜ਼ਿਆਦਾ ਦਿੱਕਤਾਂ ਆਉਂਦੀਆਂ। ਸਮਾਜ ਫਿਰ ਗੱਲਾਂ ਕਰਦਾ ਵੀ ਇਹਨਾਂ ਦਾ ਤਾਂ ਪਰਿਵਾਰ ਹੀ ਇੱਦਾਂ ਦਾ ਹੋਊਗਾ ਜਦੋਂ ਮੁੰਡੇ ਨੇ ਏਡਾ ਤਕੜਾ ਸਟੈਪ ਚੱਕ ਲਿਆ। ਫਿਰ ਉਸੇ ਮੁੰਡੇ ਨੂੰ ਥੋੜ੍ਹੇ ਸਮੇਂ ਬਾਅਦ ਉਸੇ ਜਿਹੜੀ ਉਹ ਕੁੜੀ ਨੂੰ ਲੈ ਕੇ ਆਇਆ ਆਪਦੇ ਘਰੇ, ਉਸੇ ਨਾਲ ਨਫ਼ਰਤ ਹੋਣ ਲੱਗ ਜੂ ਵੀ ਮੈਂ ਡਿਸੀਜ਼ਨ ਕਿਉਂ ਲਿਆ, ਵੀ ਮੇਰੇ ਜਿਹੜੇ ਸਿਬਲਿੰਗ ਹੈਗੇ ਆ, ਬ੍ਰਦਰ ਸਿਸਟਰ ਹੈਗੇ ਆ, ਉਹਨਾਂ ਦੀ ਲਾਈਫ 'ਤੇ ਵੀ ਬੜਾ ਇੰਪੈਕਟ ਪੈ ਰਿਹਾ। ਬਾਅਦ ਵਿੱਚ ਉਹਨੂੰ ਗਿਲਟ ਫੀਲ ਹੋਊਗਾ। ਮੈਂ ਇਹ ਤੁਹਾਨੂੰ ਬਾਅਦ ਦੀਆਂ ਗੱਲਾਂ ਦੱਸ ਰਹੀਆਂ ਦੱਸ ਰਿਹਾ, ਪਹਿਲਾਂ ਤਾਂ ਹੋ ਸਕਦਾ ਬੜੇ ਇਹ ਡਿਸੀਜ਼ਨ ਲੈ ਲੈਣ, ਬਾਅਦ ਵਿੱਚ ਜੋ ਚੀਜ਼ਾਂ ਹੁੰਦੀਆਂ। ਦੇਖੋ, ਛੇ ਮਹੀਨੇ ਤੱਕ ਜੇ ਤੁਹਾਡੀ lovemarriage ਆ ਚਾਹੇ ਅਰੇਂਜ ਮੈਰਿਜ ਆ, ਛੇ ਮਹੀਨੇ ਤੱਕ ਮਾਹੌਲ ਹੋਰ ਰਹਿੰਦਾ, ਬਾਅਦ ਵਿੱਚ ਤਾਂ ਪਤਾ ਹੀ ਨਹੀਂ ਹੁੰਦਾ ਵੀ ਤੁਸੀਂ lovemarriage ਕਰਾਈ ਆ ਕਿ ਅਰੇਂਜ ਮੈਰਿਜ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਚੀਜ਼ਾਂ ਸਮ ਹੋ ਜਾਂਦੀਆਂ, ਕਿਸੇ ਨੂੰ ਕੁਛ ਨਹੀਂ ਯਾਦ ਰਹਿੰਦਾ ਮੇਰੀ lovemarriage ਸੀ, ਅਰੇਂਜ ਮੈਰਿਜ ਸੀ। ਅਤੇ ਜੇ ਤੁਸੀਂ ਦੇਖੋ, ਜੇ ਮੁੰਡਾ ਡਿਸੀਜ਼ਨ ਲੈ ਰਿਹਾ ਅਤੇ ਜੇ ਉਹਨੇ ਇੱਕ ਪਾਸੇ ਉਹ ਸਟਰਗਲ ਕਰ ਰਿਹਾ ਸੀਗਾ, ਹੈ ਨਾ, ਜਾਂ ਕੋਈ ਸੀ ਏ ਦੀ ਤਿਆਰੀ ਕਰ ਰਿਹਾ ਜਾਂ ਕਿਸੇ ਹੋਰ ਜੋਬ ਦੀ ਤਿਆਰੀ ਕਰ ਰਿਹਾ ਜਾਂ ਕੁਛ ਉਹਨੇ ਕੋਈ ਕੁਛ ਵੀ ਕਾਰੋਬਾਰ ਕਰਨਾ, ਹੈ ਨਾ, ਅਤੇ ਉਹਦਾ ਧਿਆਨ ਤਾਂ ਹੁਣ ਦੇਖੋ ਉਹ ਚੀਜ਼ ਕੰਨੀਓਂ ਹਟ ਗਿਆ। ਕਈ ਤਾਂ ਮੈਂ ਇੱਦਾਂ ਦੇ ਬੜੇ ਵਧੀਆ ਬ੍ਰਿਲੀਅੰਟ ਸਟੂਡੈਂਟ ਦੇਖੇ ਆ ਵੀ ਬੜੇ ਜ਼ਿਆਦਾ ਹੁਸ਼ਿਆਰ ਹੁੰਦੇ ਆ, ਪਰ ਇੱਦਾਂ ਦੀਆਂ ਚੀਜ਼ਾਂ 'ਚ ਪੈ ਕੇ ਉਹ ਬਿਲਕੁਲ ਮਿੱਟੀ ਹੋ ਜਾਂਦੇ ਆ। ਕਈ ਤਾਂ ਫਿਫਟੀ ਪਰਸੈਂਟ ਆਪਦਾ ਧਿਆਨ ਉੱਧਰ ਦੇ ਦਿੰਦੇ ਆ, ਫਿਫਟੀ ਪਰਸੈਂਟ ਆਪਦਾ ਕੰਮ ਕੰਨੀ ਧਿਆਨ ਹੁੰਦਾ, ਹੈ ਨਾ। ਤੁਸੀਂ ਦੇਖੋ ਵੀ ਜੇ ਇਨਸਾਨ ਨੇ ਸੌ ਪਰਸੈਂਟ ਧਿਆਨ ਦੇਵੇ, ਉਹਦਾ ਸਾਲ 'ਚ ਕੰਮ ਹੋ ਜਾਊਗਾ, ਅਤੇ ਜੇ ਉਹੀ ਫਿਫਟੀ ਪਰਸੈਂਟ ਧਿਆਨ ਦੇ ਰਿਹਾ, ਹੋ ਸਕਦਾ ਉਹਨੂੰ ਦੋ ਤਿੰਨ ਸਾਲ ਲੱਗ ਜਾਣ। ਅਤੇ ਕਈ ਤਾਂ ਇੱਦਾਂ ਦੇ ਵੀ ਹੁੰਦੇ ਆ ਵੀ ਸੌ ਦਾ ਸੌ ਪਰਸੈਂਟ ਧਿਆਨ ਉੱਧਰ ਲਾ ਦਿੰਦੇ ਆ। ਹੁਣ ਮੁੰਡੇ ਨੇ ਇੱਦਾਂ ਐਡਾ ਕਿਸੇ ਨੇ ਕਿਸੇ ਮੁੰਡੇ ਨੇ ਐਡਾ ਤਕੜਾ ਸਟੈਪ ਚੱਕਿਆ, ਹੁਣ ਉਹਦਾ ਕੰਮ ਕੰਨੀ ਕਿੱਦਾਂ ਧਿਆਨ ਲੱਗੂ? ਤੁਸੀਂ ਇਹ ਦੇਖੋ, ਸਮਾਜ ਉਹਨੂੰ ਕਹਿ ਰਿਹਾ, ਉਹਦੇ ਮਾਂ ਪਿਓ ਉਸ ਨੂੰ ਉਸ ਨਿਗ੍ਹਾ ਨਾਲ ਦੇਖ ਰਹੇ ਆ। ਬੜੀਆਂ ਬੜੀ ਇੱਕ ਬੈਡ ਸਿਚੁਏਸ਼ਨ ਬਣ ਜਾਂਦੀ ਆ, ਬੜੀ ਜ਼ਿਆਦਾ। ਇੰਨੀ ਦੂਰ ਦੀ ਕੋਈ ਨਹੀਂ ਨਾ ਸੋਚਦਾ, ਤਾਂ ਮੈਂ ਤੁਹਾਨੂੰ ਵੀਡੀਓ 'ਚ ਦੱਸ ਰਿਹਾ ਵੀ ਇਹ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ। ਬਾਅਦ ਵਿੱਚ ਉਹ ਮੁੰਡੇ ਨੂੰ ਆਪ ਨੂੰ ਫੀਲ ਹੋਊਗਾ, ਯਾਰ ਮੈਂ ਐਡਾ ਵੱਡਾ ਸਟੈਪ ਕਿਉਂ ਚੱਕਿਆ। ਜੇ ਉਹੀ ਮੁੰਡਾ ਕਾਮਯਾਬ ਹੁੰਦਾ ਤਾਂ ਕਿਤੇ ਨਾ ਕਿਤੇ ਉਹ ਜਾਂਦੇ ਉਹਦੇ ਪੇਰੈਂਟਸ ਉਹਦੇ ਨਾਲ ਰਿਸ਼ਤੇਦਾਰੀ 'ਚ, ਤਾਂ ਉਹਦੇ ਫਾਦਰ ਸਾਹਿਬ ਨੇ ਦੱਸਣਾ ਸੀ ਵੀ ਮੇਰਾ ਪੁੱਤ ਇੰਨੇ ਪੈਸੇ ਕਮਾਉਂਦਾ। ਜੋ ਉਹਦਾ ਪੁੱਤ ਵੀ ਕੋਈ ਸਾਲ ਦਾ ਲੱਖ ਸੌਰੀ ਮੰਥਲੀ ਲੱਖ ਰੁਪਈਆ ਵੀ ਕਮਾਉਂਦਾ, ਉਹਨੇ ਡੇਢ ਦੱਸਣਾ ਸੀ, ਕਿਉਂਕਿ ਇੱਕ ਫਾਦਰ ਥੋੜ੍ਹਾ ਜਿਹਾ ਸਿਰ ਉੱਚਾ ਕਰਨ ਲਈ ਥੋੜ੍ਹਾ ਜਿਹਾ ਦੱਸਦਾ ਹੁੰਦਾ, ਇਹ ਚੀਜ਼ਾਂ ਹੁੰਦੀਆਂ, ਉਹ ਚੀਜ਼ ਤੋਂ ਵਾਂਝਾ ਰਹਿ ਜਾਊਗਾ, ਹੈ ਨਾ। ਅਤੇ ਪੇਰੈਂਟਸ ਦੇ ਅੱਖਾਂ 'ਚੋਂ ਹੰਝੂ ਆਉਣੇ ਸੀ ਜਦੋਂ ਉਹਨੇ ਸਕਸੈਸਫੁਲ ਹੋਣਾ ਸੀ, ਇਹ ਚੀਜ਼ਾਂ ਤੋਂ ਉਹ ਵਾਂਝਾ ਰਹਿ ਜੂ, ਬਿਲਕੁਲ ਵਾਂਝਾ ਰਹਿ ਜੂ। ਕਿਉਂਕਿ ਜਦੋਂ ਤੁਸੀਂ ਸਕਸੈਸਫੁਲ ਹੁੰਦੇ ਹੋ ਨਾ, ਅਤੇ ਆਪਦੀ ਸਕਸੈਸ ਨੂੰ ਇੰਜੋਏ ਕਰਨ ਲਈ ਤੁਹਾਡੇ ਕੋਲ ਲੋਕ ਹੋਣੇ ਚਾਹੀਦੇ ਆ, ਤਾਂ ਹੀ ਤੁਹਾਨੂੰ ਤੁਸੀਂ ਉਸ ਚੀਜ਼ ਨੂੰ ਇੰਜੋਏ ਕਰੋਗੇ। ਜੇ ਤੁਹਾਡੇ ਨਾਲ ਤੁਹਾਡੀ ਫੈਮਿਲੀ ਹੈ ਨਹੀਂ ਗੀ ਤਾਂ ਉਹ ਅਚੀਵਮੈਂਟ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਤੁਹਾਡੇ ਨਾਲ ਇੰਜੋਏ ਕਰਨ ਨੂੰ ਉਹ ਲੋਕ ਹੀ ਹੈ ਨਹੀਂ। ਕਿਉਂਕਿ ਕਰ ਕਿਹਦੇ ਲਈ ਕਰ ਕਿਹਦੇ ਲਈ ਰਹੇ ਹੋ ਤੁਸੀਂ? ਤੁਸੀਂ ਆਪਦੀ ਫੈਮਿਲੀ ਲਈ ਕਰ ਰਹੇ ਹੋ। ਅਤੇ ਫਿਰ ਅਤੇ ਜੇ ਕੁੜੀ ਆ, ਕੁੜੀ ਦੀ ਜ਼ਿੰਦਗੀ 'ਚ ਤਾਂ ਹੋਰ ਵੀ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ, ਕਿਉਂਕਿ ਕੁੜੀਆਂ ਇਸ ਚੀਜ਼ ਨੂੰ ਲੈ ਕੇ ਜ਼ਿਆਦਾ ਸੈਂਸਟਿਵ ਹੁੰਦੀਆਂ। ਮੁੰਡੇ ਵੀ ਹੁੰਦੇ ਆ, ਪਰ ਕੁੜੀਆਂ ਉਸ ਲੈਵਲ ਕੁਛ ਜ਼ਿਆਦਾ ਉਸ ਲੈਵਲ ਤੱਕ ਜਾ ਵੜਦੀਆਂ। ਹੁਣ ਜੇ ਤੁਸੀਂ ਕਿਸੇ ਕੁੜੀ ਨੇ ਸਟੈਪ ਚੱਕਿਆ, ਦੇਖੋ, ਜੇ ਕੋਈ ਇੰਟਰਕਾਸਟ ਆ, ਹੈ ਨਾ, ਜੇ ਕਾਸਟ ਅਲੱਗ ਅਲੱਗ ਆ, ਫਿਰ ਤਾਂ ਹੋਰ ਵੀ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ। ਹੁਣ ਦੇਖੋ, ਕਿਸੇ ਕੁੜੀ ਨੇ ਐਡਾ ਤਕੜਾ ਸਟੈਪ ਚੱਕ ਲਿਆ, ਘਰੋਂ ਭੱਜ ਗਈ, ਠੀਕ ਆ, ਕਿਸੇ ਹੋਰ ਮੁੰਡੇ ਨਾਲ ਵਿਆਹ ਕਰਵਾ ਲਿਆ, ਉਸ ਕੁੜੀ ਦੇ ਉਹਦੇ ਘਰਦਿਆਂ ਨੇ ਉਹਨੂੰ ਕਦੇ ਐਕਸੈਪਟ ਨਹੀਂ ਕਰਨਾ। ਅਤੇ ਫਿਰ ਉਹ ਜੇ ਉਹੀ ਕੁੜੀ ਜ਼ਿੰਦਗੀ 'ਚ ਕੁਛ ਕਰਦੀ, ਆਪਦੇ ਮਾਂ ਪਿਓ ਦਾ ਸਿਰ ਉੱਚਾ ਕਰਦੀ, ਅਤੇ ਉਹਨੂੰ ਕਿੰਨੀ ਜ਼ਿਆਦਾ ਉਸ ਕੁੜੀ ਨੂੰ ਖੁਸ਼ੀ ਹੋਣੀ ਸੀ, ਉਹ ਰੀਅਲ ਖੁਸ਼ੀ ਸੀਗੀ, ਉਸਦੇ ਮਾਂ ਪਿਓ ਨੂੰ ਕਿੰਨੀ ਜ਼ਿਆਦਾ ਖੁਸ਼ੀ ਹੋਣੀ ਸੀ। ਹੁਣ ਇਨ ਫਿਊਚਰ ਜਦੋਂ ਜੇ ਉਹ ਕੁੜੀ ਨੇ ਐਡਾ ਤਕੜਾ ਸਟੈਪ ਚੱਕ ਲਿਆ ਅਤੇ ਜੇ ਉਹਦੇ ਘਰਦਿਆਂ ਨੇ ਐਕਸੈਪਟ ਵੀ ਕਰ ਲਿਆ, ਜੇ ਉਹਦੇ ਮਾਂ ਪਿਓ ਕਿਤੇ ਗਏ ਵੀ ਹੋਏ ਫੰਕਸ਼ਨ 'ਤੇ, ਤਾਂ ਤੁਸੀਂ ਦੇਖੋ ਲੋਕ ਕਿੱਦਾਂ ਗੱਲਾਂ ਕਰਦੇ ਆ। ਦੋ ਤਰ੍ਹਾਂ ਦੀਆਂ ਮਹਿਫਲ ਵਿੱਚ ਗੱਲਾਂ ਹੁੰਦੀਆਂ। ਇੱਕ ਤਾਂ ਜਦੋਂ ਕਿਸੇ ਦਾ ਧੀ ਪੁੱਤ ਨਿਕੰਮਾ ਨਿਕਲ ਜੇ, ਇੱਦਾਂ ਦਾ ਸਟੈਪ ਚੱਕ ਲਏ, ਤਾਂ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਆ ਵੀ ਜਿਵੇਂ ਕਿਸੇ ਨਾਲ ਗੱਲ ਕਰ ਰਹੇ ਆ, ਓਏ ਮੇਰੀ ਗੱਲ ਸੁਣ, ਤੁਸੀਂ ਤੁਹਾਨੂੰ ਪਤਾ ਉਹਨਾਂ ਦੀ ਕੁੜੀ ਭੱਜ ਗਈ ਆ, ਕਿਹਨਾਂ ਦੀ ਕੁੜੀ ਭੱਜੀ ਆ, ਉਹ ਯਕਦਮ ਨਾ ਮੁੜੀ, ਯਕਦਮ ਮੁੜ ਕੇ ਨਾ ਦੇਖੀ, ਹੌਲੀ ਹੌਲੀ ਦੇਖੀ, ਉਹ ਜਿਹੜਾ ਉਹ ਅੰਕਲ ਆ ਉਹਦੀ ਕੁੜੀ ਭੱਜ ਗਈ ਆ, ਅੱਛਾ ਉਹਦੀ, ਠੀਕ ਆ। ਇੱਦਾਂ ਲੋਕ ਗੱਲਾਂ ਕਰਦੇ ਆ। ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਮੈਨੂੰ ਸਾਰਾ ਗਿਆਨ ਹੈਗਾ, ਇਹ ਚੀਜ਼ਾਂ ਹੁੰਦੀਆਂ। ਅਤੇ ਦੂਜਾ, ਜੇ ਉਹੀ ਕੁੜੀ ਸਕਸੈਸਫੁਲ ਹੋ ਗਈ, ਕਿਸੇ ਵਧੀਆ ਪੁਜੀਸ਼ਨ 'ਤੇ ਹੈਗੀ ਆ, ਹੈ ਨਾ, ਅਤੇ ਲੋਕ ਆਪ ਆ ਕੇ ਮਿਲਣਗੇ, ਆਹ ਤੁਹਾਡੀ ਕੁੜੀ ਆ ਜੀ, ਹੈ ਨਾ, ਬੇਟਾ ਸਤਿ ਸ਼੍ਰੀ ਅਕਾਲ ਬੁਲਾਓ, ਪੇਰੈਂਟਸ ਕਹਿਣਗੇ, ਹੈ ਨਾ, ਪੇਰੈਂਟਸ ਦਾ ਵੀ ਸਿਰ ਉੱਚਾ ਹੋਊਗਾ, ਹਾਂ ਹਾਂ ਸਾਡੀ ਕੁੜੀ ਆ ਇਹ, ਹੈ ਨਾ। ਸੋ ਇਹ ਚੀਜ਼ਾਂ, ਇਹ ਮੂਮੈਂਟ ਤੋਂ ਕੁੜੀ ਵਾਂਝੀ ਰਹਿ ਜੂਗੀ ਜੇ ਉਹ ਕੁੜੀ ਐਡਾ ਤਗੜਾ ਡਿਸੀਜ਼ਨ ਲੈ ਲਊਗੀ। ਫਿਰ ਮੈਂ ਤੁਹਾਨੂੰ ਦੱਸਿਆ ਵੀ ਛੇ ਕੁ ਮਹੀਨੇ ਤੱਕ ਹੁੰਦਾ ਇਹ lovemarriage ਅਰੇਂਜ ਮੈਰਿਜ ਦਾ, ਬਾਅਦ 'ਚ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਉਹਨੇ ਲਵ ਮੈਰਿਜ ਕਰਾਈ ਆ ਕਿ ਅਰੇਂਜ ਮੈਰਿਜ। ਪਰ ਜਿਹੜੀਆਂ ਇਹ ਇਹ ਜਿਹੜੀ ਤੁਸੀਂ ਵੱਡਾ ਡਿਸੀਜ਼ਨ ਲੈ ਲਿਆ ਨਾ, ਇਹ ਸਾਰੀ ਉਮਰ ਚੁੱਭਣਾ ਤੁਹਾਨੂੰ। ਹਾਂ, ਜੇ ਤੁਹਾਡੇ ਪੇਰੈਂਟਸ ਮੰਨ ਰਹੇ ਆ ਤੁਹਾਡੀ ਲਵ ਮੈਰਿਜ ਨੂੰ ਲੈ ਕੇ, ਉਹ ਤਾਂ ਗੱਲ ਵੱਖਰੀ ਆ, ਪਰ ਜੇ ਤੁਹਾਡੇ ਕਿਸੇ ਕਾਰਨ ਕਰਕੇ ਪੇਰੈਂਟਸ ਨਹੀਂ ਮੰਨ ਰਹੇ, ਦੇਖੋ ਮਾਂ ਪਿਓ ਦੀ ਖੁਸ਼ੀ ਲਈ ਸੈਕਰੀਫਾਈਸ ਵੀ ਕਰਨੀ ਪੈਂਦੀ ਆ। ਜੇ ਤੁਹਾਡੇ ਪੇਰੈਂਟਸ ਨਹੀਂ ਮੰਨ ਰਹੇ, ਤੁਸੀਂ ਸੈਕਰੀਫਾਈਸ ਕਰੋ ਉਹਨਾਂ ਦੀ ਖੁਸ਼ੀ ਲਈ, ਤੁਸੀਂ ਐਡਾ ਵੱਡਾ ਡਿਸੀਜ਼ਨ ਨਾ ਲਓ। ਕਿਉਂਕਿ ਸ਼ਾ ਜਿਹੜਾ ਵਿਆਹ, ਉਹ ਤਾਂ ਮੈਂ ਤੁਹਾਨੂੰ ਦੱਸਿਆ ਕੋਰ ਪ੍ਰਾਲਬਧ ਆ, ਉਹ ਤਾਂ ਹੋ ਹੀ ਜਾਣਾ ਇੱਕ ਨਾ ਇੱਕ ਦਿਨ। ਸਗੋਂ ਜੇ ਤੁਸੀਂ ਵਧੀਆ ਕਿਸੇ ਪੁਜੀਸ਼ਨ 'ਤੇ ਕੋਈ ਅਚੀਵਮੈਂਟ ਕੀਤੀ ਆ, ਤਾਂ ਸਗੋਂ ਹੋਰ ਤੁਹਾਡੇ ਘਰ ਦੇ ਖੁਸ਼ੀ ਖੁਸ਼ੀ ਨਾਲ ਤੁਹਾਡਾ ਵਿਆਹ ਕਰਨਗੇ। ਬਟ ਜੇ ਤੁਸੀਂ ਕਈ ਇੱਦਾਂ ਦੀਆਂ ਕੁੜੀਆਂ ਵੀ ਹੁੰਦੀਆਂ ਜੋ ਵਧੀਆ ਸਮਾਰਟ ਹੁੰਦੀਆਂ, ਵਧੀਆ ਹੁਸ਼ਿਆਰ ਹੁੰਦੀਆਂ, ਪਰ ਐਨ ਮੌਕੇ 'ਤੇ ਉਹ ਸਫਲਤਾ ਦੇ ਰਾਹ 'ਤੇ ਆ ਕੇ ਬਿਲਕੁਲ ਉਹਨੂੰ ਟੱਚ ਕਰਨ ਤੋਂ ਪਹਿਲਾਂ ਹੀ ਪਿੱਛੇ ਮੁੜ ਜਾਂਦੀਆਂ, ਵੀ ਕੋਈ ਇੱਦਾਂ ਐਡਾ ਵੱਡਾ ਡਿਸੀਜ਼ਨ ਲੈ ਲੈਂਦੀਆਂ ਅਤੇ ਫਿਰ ਉਹਨਾਂ ਦੀ ਜ਼ਿੰਦਗੀ ਸਾਰੀ ਪਲਟ ਜਾਂਦੀ ਆ। ਦੇਖੋ, ਇੱਕ ਕੁੜੀ ਕਰਕੇ ਆਸੇ-ਪਾਸੇ ਘਰਾਂ ਨੂੰ ਇੰਪੈਕਟ ਪੈਂਦਾ, ਸਾਰੇ ਪਿੰਡ ਨੂੰ ਪੈਂਦਾ ਅਤੇ ਸਾਰੀ ਸੁਸਾਇਟੀ ਨੂੰ ਅਤੇ ਦੇਸ਼ ਨੂੰ ਫਰਕ ਪੈਂਦਾ। ਜੇ ਇੱਕ ਕੁੜੀ ਵੀ ਇੱਦਾਂ ਦੀ ਨਿਕਲਦੀ ਆ, ਪਿੰਡ ਦੀਆਂ ਕੁੜੀਆਂ 'ਤੇ ਇੰਨਾ ਜ਼ਿਆਦਾ ਇੰਪੈਕਟ ਪੈਂਦਾ ਕਿ ਦੂਜਿਆਂ ਦੀ ਵੀ ਥਿੰਕਿੰਗ ਬਦਲ ਜਾਂਦੀ ਵੀ ਅਸੀਂ ਕੁੜੀ ਨੂੰ ਬਾਹਰ ਨਾ ਪੜ੍ਹਾਈਏ। ਅਤੇ ਮੈਂ ਤੁਹਾਨੂੰ ਦੱਸਿਆ ਵੀ ਕੁੜੀ ਦੇ ਜਿਹੜੇ ਛੋਟਾ ਹੋ ਸਕਦਾ ਬ੍ਰਦਰ ਹੋਵੇ, ਛੋਟੀ ਸਿਸਟਰ ਹੋਵੇ, ਉਹਦੇ ਵਿਆਹ 'ਚ ਵੀ ਦਿੱਕਤ ਆਉਂਦੀ ਹੈ। ਬਾਅਦ ਵਿੱਚ ਕੁੜੀ ਨੂੰ ਆਪ ਨੂੰ ਫੀਲ ਹੁੰਦਾ ਅਤੇ ਜੇ ਉਹੀ ਕੁੜੀ ਨੂੰ ਐਕਸੈਪਟ ਨਾ ਕੀਤਾ ਅਤੇ ਉਹ ਚਲੋ ਪਾਸੇ ਰਹਿਣ ਲੱਗ ਗਏ ਮੁੰਡੇ ਕੁੜੀ, ਮੁੰਡਾ ਕੁੜੀ, ਪਰ ਉਹਨਾਂ ਨੂੰ ਸਾਰੀ ਉਮਰ ਕਦੇ ਖੁਸ਼ੀ ਨਹੀਂ ਹੋਣੀ, ਕਿਉਂਕਿ ਜੇ ਤੁਸੀਂ ਆਪਦੇ ਪੇਰੈਂਟਸ ਦਾ ਦਿਲ ਦੁਖਾ ਕੇ, ਜਿਨ੍ਹਾਂ ਨੇ ਤੁਹਾਨੂੰ ਹੁਣ ਤੱਕ ਪਾਲਿਆ। ਦੇਖੋ, ਤੁਸੀਂ ਪੱਚੀ ਛੱਬੀ ਸਾਲ, ਚੌਵੀ ਪੱਚੀ ਸਾਲ ਦੀ ਏਜ ਦਾ ਹੋਊਗਾ ਸਟੂਡੈਂਟ ਜਿਹੜਾ ਇਹੋ ਜਿਹਾ ਹੋ ਸਕਦਾ ਕੋਈ ਫੈਸਲਾ ਲੈਣ ਬਾਰੇ ਸੋਚ ਰਿਹਾ ਹੋਵੇ। ਐਵਰੇਜ ਏਜ ਪੱਚੀ ਛੱਬੀ ਸਾਲ ਤੁਸੀਂ ਆਪਦੀ ਸਟੱਡੀ ਨੂੰ ਦਿੱਤੇ ਆ, ਤੁਸੀਂ ਨੌਲੇਜ ਗੇਨ ਕਰਨ ਲਈ ਇੰਨਾ ਟਾਈਮ ਲਾਇਆ, ਪਰ ਤੁਸੀਂ ਇਹੋ ਜਿਹੇ ਮੌਕੇ 'ਤੇ ਜੇ ਤੁਸੀਂ ਇਹੋ ਜਿਹਾ ਡਿਸੀਜ਼ਨ ਲੈ ਲੈਂਦੇ ਹੋ, ਤੁਸੀਂ ਸਭ ਕੁਛ ਮਿੱਟੀ ਕਰ ਦਿੰਦੇ ਹੋ। ਤੁਹਾਨੂੰ ਮਾਂ ਪਿਓ ਨੇ ਪਾਲਿਆ ਪੋਸਿਆ, ਸਭ ਕੁਛ ਮਿੱਟੀ, ਇੱਕ ਮਿੰਟ 'ਚ ਮਿੱਟੀ ਕਰ ਦਿੰਦੇ ਹੋ। ਐਡਾ ਵੱਡਾ ਡਿਸੀਜ਼ਨ ਲੈ ਲੈਣ ਤੋਂ ਪਹਿਲਾਂ ਸੌ ਵਾਰੀ ਸੋਚੋ, ਕਿਉਂਕਿ ਜਿਸ ਚੀਜ਼ ਬਾਰੇ ਤੁਸੀਂ ਸੋਚ ਰਹੇ ਹੋ ਨਾ ਵੀ ਹੁਣ ਵੀ ਮੈਂ ਮਤਲਬ ਵੀ ਮੈਂ ਇਸ ਚੀਜ਼ ਨੂੰ ਮਤਲਬ ਜੇ ਮੈਂ ਕੁੜੀ ਨੂੰ ਭਜਾ ਕੇ ਲੈ ਗਿਆ ਤਾਂ ਬਹੁਤ ਵੱਡੀ ਅਚੀਵਮੈਂਟ ਪ੍ਰਾਪਤ ਕਰ ਲਈ, ਕੋਈ ਅਚੀਵਮੈਂਟ ਨਹੀਂ ਹੋ ਸਕਦਾ। ਛੇ ਕੁ ਮਹੀਨੇ ਤੁਹਾਨੂੰ ਰਵੇ, ਪਰ ਛੇ ਮਹੀਨਿਆਂ ਬਾਅਦ ਬਾਅਦ ਵਿੱਚ ਸਿਚੁਏਸ਼ਨ ਬੜੀ ਕ੍ਰਿਟੀਕਲ ਹੋ ਜਾਣੀ ਆ। ਬਾਅਦ ਵਿੱਚ ਤੁਹਾਨੂੰ ਆਪ ਤੁਸੀਂ ਇਹ ਕਹਿਣਾ ਵੀ ਹਾਂ ਯਾਰ, ਜੇ ਮੈਂ ਇਹ ਚੀਜ਼ ਨਾ ਕਰਦਾ ਤਾਂ ਵਧੀਆ ਰਹਿੰਦਾ। ਇਹ ਡਿਸੀਜ਼ਨ ਸੋਚ ਸਮਝ ਕੇ ਲੈਣੇ ਚਾਹੀਦੇ ਆ ਇੱਦਾਂ ਦੇ। ਅੱਜ ਕੱਲ੍ਹ ਲੋਕ ਥੋੜ੍ਹੇ ਥੋੜ੍ਹੇ ਦਿਨਾਂ ਦੇ ਪਿਆਰ ਵਿੱਚ ਪੈ ਕੇ ਅਤੇ ਇੱਦਾਂ ਇੱਦਾਂ ਇਹੋ ਜਿਹੇ ਵੱਡੇ ਡਿਸੀਜ਼ਨ ਲੈ ਲੈਂਦੇ ਆ, ਬਾਅਦ ਵਿੱਚ ਪਛਤਾਉਂਦੇ ਰਹਿੰਦੇ ਆ। ਕਿਉਂਕਿ ਜੇ ਤੁਸੀਂ ਮਾਂ ਪਿਓ ਦੇ ਪਿਆਰ ਤੋਂ ਵਾਂਝੇ ਰਹਿ ਗਏ ਤਾਂ ਤੁਸੀਂ ਆਪਦੇ ਬੱਚਿਆਂ ਨੂੰ ਕੀ ਸ਼ਿਕਸ਼ਾ ਦੇ ਲਓਗੇ ਤੁਸੀਂ? ਜਦੋਂ ਤੁਹਾਡੇ ਬੱਚਾ ਹੋਊਗਾ, ਹੈ ਨਾ, ਜਵਾਕ ਹੋਊਗਾ, ਜੇ ਕੁੜੀ ਦੇ ਉਹ ਕੁੜੀ ਨੇ ਆਪਦੇ ਪੇਰੈਂਟਸ ਛੱਡਤੇ ਕਿਸੇ ਮੁੰਡੇ ਪਿੱਛੇ, ਅਤੇ ਜਦੋਂ ਕੁੜੀ ਦੇ ਜਵਾਕ ਹੋਊਗਾ, ਕਿੱਥੇ ਜੋ ਪੇਰੈਂਟਸ ਕੁਛ ਲੈ ਕੇ ਜਾਂਦੇ ਆ ਉਸ ਕੁੜੀ ਲਈ, ਹੈ ਨਾ, ਉਹ ਚੀਜ਼ਾਂ ਤੋਂ ਵਾਂਝੀ ਰਹਿ ਜੂਗੀ ਉਹ ਕੁੜੀ। ਅਤੇ ਫਿਰ ਨਿੱਕੇ ਜਿਹੇ ਜੇ ਉਹ ਸਪੋਜ਼ ਕਰੋ ਮੁੰਡਾ ਤੰਗ ਵੀ ਕਰਦਾ ਕੁੜੀ ਨੂੰ, ਅਤੇ ਮਿੰਟੋ ਮਿੰਟ ਉਹਦੇ ਭਰਾ ਅਤੇ ਉਹਦੇ ਪੇਰੈਂਟਸ ਕੁੜੀ ਦੇ ਭੱਜ ਕੇ ਆਉਂਦੇ ਆ ਜੇ ਅਰੇਂਜ ਮੈਰਿਜ ਹੋਵੇ। ਉਹੀ ਜੇ lovemarriage ਹੋਵੇ ਤਾਂ ਪੇਰੈਂਟਸ ਦਾ ਵੀ ਮਨ ਫਿੱਕਾ ਪੈ ਜਾਂਦਾ, ਨਫ਼ਰਤ ਪੈਦਾ ਹੋ ਜਾਂਦੀ, ਉਹ ਗੱਲ ਰਹਿੰਦੀ ਨਹੀਂ ਗੀ। ਜੇ ਐਕਸੈਪਟ ਵੀ ਕਰ ਲਿਆ, ਪਹਿਲੀ ਗੱਲ ਤਾਂ ਐਕਸੈਪਟ ਕਰਦੇ ਹੀ ਨਹੀਂ, ਫਿਰ ਕੁੜੀ ਕਿੰਨੀਆਂ ਚੀਜ਼ਾਂ ਤੋਂ ਵਾਂਝੀ ਰਹਿ ਜਾਂਦੀ ਆ। ਕੋਈ ਉਹਦੀ ਹੈਲਪ ਕਰਨ ਵਾਲਾ ਨਹੀਂ ਗਾ, ਮੁੰਡਾ ਉਹਨੂੰ ਕਿੱਦਾਂ ਮਰਜ਼ੀ ਰੱਖੇ, ਉਹਦੀ ਕੋਈ ਹੈਲਪ ਕਰਨ ਵਾਲਾ ਨਹੀਂ। ਸੋ ਜੇ ਇੱਦਾਂ ਦਾ ਡਿਸੀਜ਼ਨ ਲੈਣਾ ਤਾਂ ਸੌ ਵਾਰੀ ਸੋਚ ਕੇ ਲਓ, ਸਮਝ ਕੇ ਲਓ, ਕਿਉਂਕਿ ਬੜੀਆਂ ਤੁਸੀਂ ਖੁਸ਼ੀਆਂ ਤੋਂ ਵਾਂਝੇ ਰਹਿ ਜਾਓਗੇ।
ਮੁੰਡਾ ਵੀ ਬੜੀਆਂ ਖੁਸ਼ੀਆਂ ਤੋਂ ਵਾਂਝਾ ਰਹਿ ਜਾਊਗਾ ਜੇ ਉਹ ਜੇ ਇਨ ਫਿਊਚਰ ਉਹ ਜ਼ਿੰਦਗੀ 'ਚ ਕਾਮਯਾਬ ਹੋਊਗਾ, ਉਹ ਗੱਡੀ ਲੈ ਕੇ ਆਊਗਾ, ਗੱਡੀ ਵਿੱਚ ਮਾਂ ਪਿਓ ਨੂੰ ਬਿਠਾਊਗਾ, ਨਿੱਕੀਆਂ ਨਿੱਕੀਆਂ ਖੁਸ਼ੀਆਂ ਤੋਂ ਵਾਂਝਾ ਰਹਿ ਜਾਊਗਾ। ਕੁੜੀ ਵੀ ਬੜੀਆਂ ਸਿਚੁਏਸ਼ਨਾਂ ਤੋਂ ਵਾਂਝੀ ਰਹਿ ਜੂਗੀ, ਕਿਉਂਕਿ ਜਦੋਂ ਕੋਈ ਫੰਕਸ਼ਨ ਹੁੰਦਾ, ਅਸਲ ਜ਼ਿੰਦਗੀ ਵਿਆਹ ਤੋਂ ਬਾਅਦ ਹੀ ਸਟਾਰਟ ਹੁੰਦੀ ਆ। ਵਿਆਹ ਤੋਂ ਬਾਅਦ ਹੋਰ ਖੁਸ਼ੀਆਂ ਵੱਧ ਜਾਂਦੀਆਂ। ਜੇ ਤੁਸੀਂ ਆਪਦੀ ਜ਼ਿੰਦਗੀ ਨਾਲ ਸਾਫ਼ ਸੁਥਰੇ ਚੱਲਦੇ ਹੋ ਤਾਂ ਤੁਹਾਡੀ ਜ਼ਿੰਦਗੀ 'ਚ ਬੜੀਆਂ ਜ਼ਿਆਦਾ ਖੁਸ਼ੀਆਂ ਵੱਧ ਜਾਂਦੀਆਂ। ਅਤੇ ਤੁਸੀਂ ਉਹੀ ਮਤਲਬ ਕੁੜੀ ਲਈ ਬੜੀਆਂ ਵਧੀਆ ਸਿਚੁਏਸ਼ਨਾਂ ਹੋਣੀਆਂ ਸੀ ਵਿਆਹ ਤੋਂ ਬਾਅਦ, ਜਦੋਂ ਉਹਦੇ ਬੇਬੀ ਹੋਊਗਾ, ਮੈਂ ਤੁਹਾਨੂੰ ਦੱਸਿਆ ਵੀ ਮਾਂ ਪਿਓ ਕੁਛ ਲੈ ਕੇ ਜਾਊਗਾ, ਫਿਰ ਬੱਚੇ ਦੇ ਬਰਥਡੇ 'ਤੇ ਕੁਛ ਲੈ ਕੇ ਜਾਊਗਾ, ਬੱਚੇ ਆਪਦਾ ਨਾਨਾ ਨਾਨੀ ਕੋਲ ਆਉਂਦੇ ਆ। ਸੋ ਉਹ ਕਿੰਨੇ ਰਿਸ਼ਤਿਆਂ ਤੋਂ ਵਾਂਝੀ ਰਹਿ ਜੂਗੀ ਕੁੜੀ, ਜਦੋਂ ਉਸੇ ਕੁੜੀ ਦੀਆਂ ਸਹੇਲੀਆਂ ਆਪਦੇ ਪੇਕਿਆਂ ਨਾਲ, ਆਪਦੇ ਸਹੁਰਿਆਂ ਨਾਲ ਬੜਾ ਵਧੀਆ ਰਿਸ਼ਤਾ ਬਣਿਆ ਹੋਇਆ, ਉਸ ਚੀਜ਼ ਨੂੰ ਇੰਜੋਏ ਕਰ ਰਹੇ ਆ, ਜ਼ਿੰਦਗੀ 'ਚ ਅੱਗੇ ਵਧ ਰਹੇ ਆ। ਤੁਸੀਂ ਉਹ ਚੀਜ਼ਾਂ ਨੂੰ ਦੇਖੋਗੇ, ਤੁਹਾਨੂੰ ਆਪ ਨੂੰ ਗਿਲਟ ਫੀਲ ਹੋਊਗਾ। ਬੜੀਆਂ ਸੱਚੀ ਬੜੀਆਂ ਖੁਸ਼ੀਆਂ ਤੋਂ ਵਾਂਝੇ ਰਹਿ ਜਾਓਗੇ। ਮੈਂ ਬੜੇ ਲੋਕ ਇੱਦਾਂ ਦੇ ਦੇਖੇ ਆ। ਸੋ ਜੇ ਤੁਸੀਂ ਇੱਦਾਂ ਦਾ ਡਿਸੀਜ਼ਨ ਲੈਣਾ ਤਾਂ ਆਪਦੇ ਮਾਂ ਪਿਓ ਬਾਰੇ, ਆਪਦੇ ਭੈਣ ਬਾਰੇ, ਆਪਦੇ ਬ੍ਰਦਰ ਬਾਰੇ ਸੋਚ ਸਮਝ ਕੇ ਇੱਦਾਂ ਦਾ ਡਿਸੀਜ਼ਨ ਲਿਓ ਵੀ ਉਹਨਾਂ ਦੀ ਲਾਈਫ 'ਤੇ ਬਾਅਦ 'ਚ ਇੰਪੈਕਟ ਪਊਗਾ ਹੀ ਪਊਗਾ। ਸੋ ਜੇ ਤੁਹਾਡਾ ਉਹਨਾਂ ਨਾਲ ਪਿਆਰ ਹੈਗਾ, ਆਪਦੇ ਮਾਂ ਪਿਓ ਨਾਲ ਪਿਆਰ ਹੈਗਾ, ਤਾਂ ਤੁਸੀਂ ਜੇ ਇੱਦਾਂ ਦਾ ਡਿਸੀਜ਼ਨ ਲੈਣ ਜਾ ਰਹੇ ਹੋ ਤਾਂ ਤੁਸੀਂ ਸੈਕਰੀਫਾਈਸ ਕਰ ਲਓ ਆਪਦੇ ਮਾਂ ਪਿਓ ਨਾਲ, ਤੁਸੀਂ ਹਮੇਸ਼ਾ ਜ਼ਿੰਦਗੀ 'ਚ ਖੁਸ਼ ਰਹੋਗੇ। ਹਾਂ, ਜੇ ਤੁਹਾਡੇ ਮਾਂ ਪਿਓ lovemarriage ਲਈ ਮੰਨ ਗਏ ਆ ਤਾਂ ਗੱਲ ਵੱਖਰੀ ਆ, ਬਟ ਜੇ ਨਹੀਂ ਮੰਨ ਰਹੇ ਤਾਂ ਉਹਨਾਂ ਦਾ ਕੋਈ ਪਰਸਨਲ ਐਕਸਪੀਰੀਅੰਸ ਹੈਗਾ ਆਪਦੀ ਜ਼ਿੰਦਗੀ 'ਚ। ਪਰਸਨਲ ਐਕਸਪੀਰੀਅੰਸ ਦਾ ਮਤਲਬ ਉਹਨਾਂ ਨੇ ਜ਼ਿੰਦਗੀ 'ਚ ਚੀਜ਼ਾਂ ਦੇਖੀਆਂ ਸਮਾਜ 'ਚ ਹੁੰਦੀਆਂ ਹੋਈਆਂ ਵੀ ਜਦੋਂ ਕੋਈ ਬੱਚਾ ਇੱਦਾਂ ਭੱਜਿਆ ਤਾਂ ਉਹ ਬਾਅਦ ਵਿੱਚ ਸੁਖੀ ਕੋਈ ਨਹੀਂ ਵਸਿਆ। ਸੋ ਇਸ ਕਰਕੇ ਉਹ ਤੁਹਾਨੂੰ ਰੋਕ ਰਹੇ ਆ ਵੀ ਤੁਸੀਂ ਇੱਦਾਂ ਦੀ ਸਿਚੁਏਸ਼ਨ ਵਿੱਚ, ਤੁਸੀਂ ਕਿੱਦਾਂ ਦੀ ਸਿਚੁਏਸ਼ਨ ਵਿੱਚ ਸਰਵਾਈਵ ਕਰ ਸਕਦੇ ਹੋ, ਹੋ ਸਕਦਾ ਤੁਸੀਂ ਉਸ ਬੰਦੇ ਨਾਲ ਨਹੀਂ ਸਰਵਾਈਵ ਕਰ ਸਕਦੇ, ਹੈ ਨਾ। ਸੋ ਪੇਰੈਂਟਸ ਦਾ ਜ਼ਿਆਦਾ ਐਕਸਪੀਰੀਅੰਸ ਹੁੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਉਹਨਾਂ ਦੀ ਬਹੁਤ ਉਮਰ ਹੋ ਗਈ ਹੈ, ਇਹਨਾਂ ਚੀਜ਼ਾਂ 'ਚੋਂ ਹੀ ਲੰਘੇ ਆ ਉਹ। ਸੋ ਤੁਸੀਂ ਜੇ ਤੁਹਾਡੇ ਪੇਰੈਂਟਸ ਮੰਨ ਰਹੇ ਆ ਤਾਂ ਠੀਕ ਆ, ਜੇ ਨਹੀਂ ਮੰਨ ਰਹੇ ਤੁਸੀਂ ਐਡਾ ਵੱਡਾ ਡਿਸੀਜ਼ਨ ਨਾ ਲਓ, ਬਾਅਦ ਵਿੱਚ ਤੁਸੀਂ ਪੱਕਾ ਹੀ ਪਛਤਾਉਣਾ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਪਛਤਾਓਗੇ ਤੁਸੀਂ ਬਾਅਦ 'ਚ ਅਤੇ ਬੜੀਆਂ ਚੀਜ਼ਾਂ ਤੋਂ ਵਾਂਝੇ ਰਹਿ ਜਾਓਗੇ, ਖੁਸ਼ੀਆਂ ਤੋਂ ਤਾਂ ਬਿਲਕੁਲ ਵਾਂਝੇ ਰਹਿ ਜਾਓਗੇ, ਸਾਰੀ ਉਮਰ ਮੂੰਹ ਉੱਡਿਆ ਰਹੂਗਾ ਤੁਹਾਡਾ। ਦੋ ਜਾਂ ਤਿੰਨ ਮਹੀਨੇ ਉਹ ਮਤਲਬ ਹੋ ਸਕਦਾ ਤੁਸੀਂ ਜਦੋਂ ਕੋਈ ਮੁੰਡਾ ਕਿਸੇ ਕੁੜੀ ਨੂੰ ਭਜਾ ਕੇ ਲੈ ਜਾਊ, ਉਹ ਕੇਰਾਂ ਕੇਰਾਂ ਕਹੂਗਾ I can I do it, ਮੈਂ ਕਰਕੇ ਦਿਖਾ ਤਾ, ਬਟ ਬਾਅਦ ਵਿੱਚ ਸਿਚੁਏਸ਼ਨ ਹੋਰ ਹੋਊਗੀ। ਸੋ ਇਹ ਚੀਜ਼ਾਂ ਨੂੰ ਸੋਚ ਸਮਝ ਕੇ ਐਡਾ ਵੱਡਾ ਡਿਸੀਜ਼ਨ ਲਿਓ। ਸਤਿ ਸ਼੍ਰੀ ਅਕਾਲ।